First of all, I want to introduce myself. I am Jashanpreet Kaur from branch CSE, or student of Chandigarh University, Mohali. And today I visit Chann Pardesi Helping Group Trust, Fatehgarh Sahib. And ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੇ। Sir, introduce yourself.
ਨਮਸਕਾਰ ਜੀ, ਮੇਰਾ ਨਾਮ Chander Nagpal ਹੈ। ਮੈਂ ਇਸ ਟਰਸਟ ਦਾ ਫਾਊਂਡਰ ਹਾਂ। ਇਤਫਾਕ ਮਿਲਿਆ ਮੈਨੂੰ ਠਾਕੁਰ ਜੀ ਦੀ ਕਿਰਪਾ ਦੇ ਨਾਲ। ਕਿਸੇ ਇੱਕ ਨੇ ਸ਼ੁਰੂਆਤ ਕਰਨੀ ਹੁੰਦੀ ਹੈ, ਸੋ ਇਹ ਸ਼ੁਰੂਆਤ ਕਰਨ ਦਾ ਮੈਨੂੰ ਸਬੱਬ ਮਿਲਿਆ। ਸੋ ਅਸੀਂ ਗੱਲ ਕਰੀਏ ਜੇ, ਇਹ ਦਵਾਈਆਂ ਦਾ ਲੰਗਰ ਸਾਡਾ 6 ਜੁਲਾਈ 2022 ਨੂੰ ਛੋਟੇ ਜਿਹੇ ਕੈਂਪ ਤੋਂ ਸ਼ੁਰੂ ਹੋਇਆ ਸੀ, ਜੋ ਮੱਲਮ ਪੱਟੀ ਦਾ ਕੈਂਪ ਸੀਗਾ। ਉਸ ਦੇ ਨਾਲ ਹੌਲੀ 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 ਸਾਨੂੰ ਲੋਕਾਂ ਦਾ ਭਰਪੂਰ ਸਹਿਯੋਗ ਮਿਲਿਆ, ਸਾਡੇ ਨਾਲ ਡੋਨਰਸ ਵੀ ਜੁੜੇ। ਔਰ ਸਭ ਤੋਂ ਵੱਡਾ ਜੇ ਸਹਿਯੋਗ ਦੀ ਗੱਲ ਕਰੀਏ, ਉਹ ਹੈਗਾ ਸਾਡੇ ਡਾਕਟਰਸ ਦਾ, ਕਿਉਂਕਿ ਬਿਨਾਂ ਡਾਕਟਰਸ ਤੋਂ ਅਸੀਂ ਲੱਖਾਂ ਰੁਪਏ ਦਵਾਈਆਂ ਤਾਂ ਇਕੱਠੀਆਂ ਕਰ ਸਕਦੇ ਹਾਂ, ਬਟ ਉਹ ਦਵਾਈਆਂ ਸਾਡੀ ਕਿਸੇ ਕੰਮ ਦੀਆਂ ਨਹੀਂ। ਅਸੀਂ ਕਿਸੇ ਨੂੰ 10 ਪੈਸੇ ਦੀ ਗੋਲੀ ਦੇ ਨਹੀਂ ਸਕਦੇ, ਤਾਂ ਉਹ ਸਾਡੀ ਕਿਸ ਕੰਮ ਦੀਆਂ ਨੇ? ਕਿਉਂਕਿ ਸਾਨੂੰ ਉਹਨਾਂ ਦਾ ਪਤਾ ਹੀ ਨਹੀਂ, ਨਾ ਸਾਨੂੰ ਉਹਨਾਂ ਦਾ ਫਾਰਮੂਲੇਸ਼ਨ ਪਤਾ, ਨਾ ਉਹਨਾਂ ਦਾ ਮਕਸਦ ਪਤਾ, ਨਾ ਹੀ ਅਸੀਂ ਅਥਰਾਈਜ਼। ਅਸੀਂ ਦਵਾਈਆਂ ਤਾਂ ਹੀ ਦੇ ਸਕਦੇ ਹਾਂ ਜਦੋਂ ਡਾਕਟਰ ਦੀ ਡਿਸਕ੍ਰਿਪਸ਼ਨ ਹੋਏਗੀ। ਸੋ ਸਭ ਤੋਂ ਪਹਿਲਾਂ ਮੈਂ thanks ਕਰਦਾ ਆਪਣੇ ਸਹਿਯੋਗੀਆਂ ਦਾ ਤੇ ਉਹਨਾਂ ਦੇ ਨਾਲ ਜਿਹੜੇ ਸਾਡੇ ਡਾਕਟਰਸ ਦੀ ਟੀਮ ਹੈ। ਸਾਡੇ ਕੋਲ ਲਗਭਗ 10 ਡਾਕਟਰ ਨੇ ਜੋ ਟਾਈਮ ਟੂ ਟਾਈਮ ਇੱਥੇ ਆਉਂਦੇ ਨੇ, ਤੇ ਉਹਨਾਂ ਦੀ ਸਲਾਹ ਤੋਂ ਬਿਨਾਂ, ਉਹਨਾਂ ਦੇ ਦੇਖਣ ਤੋਂ ਬਿਨਾਂ, ਉਹਨਾਂ ਦੇ ਚੈੱਕ ਕਰਨ ਤੋਂ ਬਿਨਾਂ ਅਸੀਂ ਦਵਾਈਆਂ ਨਹੀਂ ਦੇ ਸਕਦੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਇੱਥੇ ਆਉਣ ਤੇ ਜਸ਼ਨ ਜੀ ਮੈਂ ਜੀ ਆਇਆਂ ਕਹਿੰਦਾ ਹਾਂ। ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਸੰਸਥਾ ਨੂੰ ਇਸ ਲਾਇਕ ਸਮਝਿਆ ਕਿ ਸਾਡੇ ਨਾਲ ਇਹ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਜਾ ਸਕਣ। ਜੋ ਵੀ ਕੁਐਸਚਨ ਹੋਵੇ, ਦਿਲ ਖੋਲ੍ਹ ਕੇ ਕਰ ਸਕਦੇ ਹੋ, ਦਾਸ ਹਾਜ਼ਰ ਹੈ।
ਸਰ, ਜਦੋਂ ਤੁਸੀਂ NGO ਆਪਣਾ ਸਟਾਰਟ ਕੀਤਾ ਸੀ, ਹਮੇਸ਼ਾ ਹਰ ਇੱਕ ਦੇ ਗੱਲ ਦਿਮਾਗ 'ਚ ਇਹ ਗੱਲ ਤਾਂ ਆ ਜਾਂਦੀ ਕਿ ਹਾਂ, ਅਸੀਂ ਹੈ ਨਾ ਮਾਨਵਤਾ ਦੀ ਭਲਾਈ ਲਈ ਕੋਈ ਕੰਮ ਕਰਨਾ, ਬਟ ਆਪਣੇ ਦਿਮਾਗ 'ਚ ਇਹ ਵੀ ਆਉਂਦਾ ਕਿ ਅਸੀਂ ਫਾਈਨੈਂਸ਼ੀਅਲ ਵੀ ਸਟਰੋਂਗ ਹੋਈਏ ਤਦ ਹੀ ਕਰ ਪਾਵਾਂਗੇ ਨਾ, ਸਾਨੂੰ ਪੈਸੇ ਦੀ ਲੋੜ ਹੁੰਦੀ ਹੈ।
ਨਹੀਂ, ਇੱਥੇ ਤੁਸੀਂ ਗਲਤ ਹੋ। ਜਿਸ ਨੇ ਸੇਵਾ ਕਰਨੀ, ਉਹਦੇ ਲਈ ਪੈਸਾ ਕੋਈ ਮਾਇਨੇ ਨਹੀਂ ਰੱਖਦਾ। ਪੈਸੇ ਵਾਲੇ ਲੋਕ ਸੇਵਾ ਕਰਦੇ ਹੁੰਦੇ ਤਾਂ ਸਾਡੇ ਵਰਗੇ ਸੇਵਾ ਨਹੀਂ ਸੀ ਕਰ ਸਕਦੇ। ਸ਼ਹਿਰ ਦੇ ਵਿੱਚ ਕਰੋੜਪਤੀ ਬਹੁਤ ਮਿਲ ਜਾਣਗੇ ਤੁਹਾਨੂੰ, ਪਰ ਕਈ ਇਹੋ ਜਿਹੇ ਨੇ, ਮੈਂ ਨਾਮ ਤਾਂ ਨਹੀਂ ਲਵਾਂਗਾ, ਸਾਡਾ ਵੀ ਵਾਸਤਾ ਪੈਂਦਾ ਰਹਿੰਦਾ, ਅਸੀਂ ਜਾਂਦੇ ਹਾਂ, ਡੋਨੇਸ਼ਨ ਕਰਦੇ ਹਾਂ, ਅਸੀਂ ਆਪਣੀ ਜੇਬ ਚੋਂ ਨਹੀਂ ਕਰਦੇ, ਡੋਨੇਸ਼ਨ ਕਰਦੇ ਹਾਂ। ਬਹੁਤ ਸਾਰੇ ਡੋਨਰਸ ਸਾਡੇ ਨਾਲ, ਲਗਭਗ 120-25 ਡੋਨਰਸ ਹੈਗੇ ਨੇ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਦਵਾਈਆਂ ਆਉਂਦੀਆਂ ਨੇ। ਪਰ ਗੱਲ ਇਹ ਹੈ ਵੀ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਕਰੋੜਪਤੀ ਨੇ, ਪਰ ਉਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਜੇਬ ਚੋਂ 10 ਰੁਪਏ ਕੱਢ ਕੇ ਡੋਨੇਸ਼ਨ ਕੀਤੀ ਜਾ ਸਕੇ। ਉਹ ਵੀ ਲੋਕ ਨੇ ਜਿਨ੍ਹਾਂ ਦੇ ਕੋਲ ਕੁਝ ਨਹੀਂ ਹੈਗਾ। ਮੇਰੇ ਕੋਲ ਬਹੁਤ ਸਾਰੇ ਸਟੂਡੈਂਟਸ ਆਪਣੀਆਂ ਗੁੱਲਕਾਂ ਤੋੜ ਕੇ ਇੱਥੇ ਡੋਨੇਸ਼ਨ ਕਰਕੇ ਗਏ ਨੇ। ਉਹ ਆਪਣਾ ਬਰਥਡੇ ਮਨਾਉਣ ਆਏ ਤਾਂ ਆਪਣੀ ਗੁੱਲਕ ਦੇ ਵਿੱਚੋਂ ਜੋ ਵੀ ਹੋਇਆ ਉਹ ਤੋੜ ਕੇ ਦੇ ਗਏ ਕਿ ਸਰ, ਮੇਰੇ ਇਸ ਮਹੀਨੇ ਦੀ ਜਾਂ ਇਸ ਸਾਲ ਦੀ ਇਹੀ ਬਚਤ ਹੈ, ਇਹ ਦਵਾਈਆਂ ਦੇ ਵਿੱਚ ਪਾਓ। ਇਹ ਗੱਲ ਹੈ ਦਿਲ ਤੋਂ। ਸਭ ਤੋਂ ਵੱਡੀ ਗੱਲ ਹੈ ਸੰਸਕਾਰ। ਸ਼ਾਇਦ ਇਹ ਸਾਡੇ ਮਾਤਾ ਪਿਤਾ ਦੇ ਸੰਸਕਾਰ ਨੇ ਜੋ ਅਸੀਂ ਇਸ ਮੋਟਿਵ ਨੂੰ ਲੈ ਕੇ ਇੱਥੇ ਤੱਕ ਪਹੁੰਚੇ ਹਾਂ। ਸੋ ਸਾਡਾ ਮਿਸ਼ਨ ਹੈ ਨਰ ਸੇਵਾ, ਨਾਰਾਇਣ ਸੇਵਾ।
ਅਸੀਂ ਕਹਿੰਦੇ ਹਾਂ ਤੁਸੀਂ ਸਿੱਧਾ ਰੱਬ ਨੂੰ ਨਹੀਂ ਪਾ ਸਕਦੇ, ਤੁਸੀਂ ਗੁਰਦੁਆਰੇ ਜਾਓ, ਮੰਦਿਰ ਜਾਓ, ਪਰ ਉੱਥੋਂ ਕੁਝ ਸਿੱਖ ਕੇ ਆਓ। ਜੇ ਅਸੀਂ ਮੰਦਿਰ ਮੱਥਾ ਟੇਕ ਕੇ ਆ ਗਏ, ਘੰਟੀ ਵਜਾ ਕੇ ਆ ਗਏ, ਉਹਦੇ ਨਾਲ ਅਸੀਂ ਮਾਨਵਤਾ ਦੀ ਸੇਵਾ ਨਹੀਂ ਕਰ ਰਹੇ। ਸਾਨੂੰ ਮਾਨਵਤਾ ਦੀ ਸੇਵਾ ਦੇ ਲਈ ਕੁਛ ਨਾ ਕੁਛ ਅੱਗੇ ਆਉਣਾ ਪਊਗਾ। ਸਿਰਫ ਦਿਲ ਦੀਆਂ ਭਾਵਨਾਵਾਂ ਤੇ ਸਮਾਂ ਕੱਢਣਾ ਜ਼ਰੂਰੀ ਹੈ, ਬਾਕੀ ਦਾ ਕਾਰਵਾਂ ਬੰਦਾ ਚਲਾ ਜਾਂਦਾ। ਜੇ ਮੈਂ ਆਪਣੇ ਆਪ ਨੂੰ ਕਹਾਂ, ਠੀਕ ਹੈ, ਮੈਂ ਸ਼ੁਰੂਆਤ ਆਪਣੇ ਦਸਵੰਧ ਤੋਂ ਕੀਤੀ, ਪਰ ਉਹ ਤਾਂ ਅੱਜ ਜੇ ਗੱਲ ਕਰੀਏ ਆਟੇ ਦੇ ਵਿੱਚ ਨਮਕ ਜਿੰਨਾ ਹੀ ਹੈ। ਇੱਥੇ 40 ਤੋਂ 50 ਹਜ਼ਾਰ ਰੁਪਏ ਮਹੀਨੇ ਦਾ ਖਰਚਾ ਹੈ ਜੀ। ਇਹ ਜ਼ਰੂਰੀ ਨਹੀਂ ਹੈ ਕਿ ਇੱਕ ਬੰਦਾ ਜਿਹੜਾ ਉਹ ਪੇ ਕਰਨ ਜੋਗਾ ਹੋਵੇ, ਸਿਰਫ ਉਹੀ ਕਰ ਸਕਦਾ। ਇਹ ਦਿਲ ਦੀਆਂ ਗੱਲਾਂ ਨੇ। ਡਾਕਟਰਸ ਹੈ ਜਿਹੜੇ ਸਾਡੇ ਕੋਲ 150 200 ਰੁਪਏ ਪਰ ਹੈਡ ਚਾਰਜ ਕਰਦੇ ਨੇ ਆਪਣੇ ਹਸਪੀਟਲਾਂ ਦੇ ਵਿੱਚ, ਉਹਨਾਂ ਦੇ ਆਪਣੇ ਹਸਪੀਟਲ ਨੇ, ਬਟ ਇੱਥੇ ਉਹ ਫ੍ਰੀ ਕਰਦੇ ਨੇ। ਜਿਹੜਾ ਡਾਕਟਰ 30 ਜਾਂ 40 ਪੇਸ਼ੈਂਟ ਦੇਖ ਕੇ ਗਿਆ, ਉਹਦੀ ਦੇਖੋ ਕਿੰਨੀ ਵੱਡੀ ਕੁਰਬਾਨੀ ਹੈ। ਜੇ ਉੱਥੇ ਆਪਣੇ ਆਫਿਸ 'ਚ ਹੋਵੇ ਤਾਂ 5-6 ਹਜ਼ਾਰ ਰੁਪਏ ਪਰ ਡੇ ਲਿਆ ਸਕਦਾ। ਇੱਥੇ ਬਿਲਕੁਲ ਫ੍ਰੀ ਸੇਵਾ ਤੇ ਆਉਂਦੇ ਨੇ, ਕਿਸੇ ਨੂੰ ਅਸੀਂ 1 ਰੁਪਈਆ ਨਹੀਂ ਦਿੰਦੇ। ਸਾਡਾ ਖਰਚਾ ਸਿਰਫ ਦਵਾਈਆਂ ਔਰ ਇਹਨੂੰ ਮੇਨਟੇਨ ਕਰਨ ਵਾਸਤੇ ਕਾਫੀ ਖਰਚੇ ਹੁੰਦੇ ਨੇ, ਉਹ ਜ਼ਰੂਰ ਕਰਨੇ ਪੈਂਦੇ ਨੇ।
ਓਕੇ, ਤੇ ਕਦੋਂ ਤੁਹਾਨੂੰ ਐ ਨਹੀਂ ਲੱਗਿਆ ਕਿ ਮੇਰੀ ਪਾਕਟ ਦੇ ਵਿੱਚੋਂ ਹਨਾ ਪੈਸਾ ਜਾ ਰਿਹਾ ਹੈ? ਤਾਂ ਕਿਉਂਕਿ ਹਰ ਕੋਈ ਹੁੰਦਾ ਨਾ, ਹਰ ਇੱਕ ਦੇ ਦਿਮਾਗ 'ਚ ਆਉਂਦਾ ਹੈ।
ਮੈਮ, ਇਨਸਾਨੀਅਤ, ਇਨਸਾਨੀਅਤ, ਜੇ ਅਸੀਂ ਕਿਸੇ ਦੇ ਕੰਮ ਹੀ ਨਹੀਂ ਆ ਸਕੇ, ਸਾਡਾ ਜੀਵਨ ਬੇਕਾਰ।
ਨਹੀਂ ਸਰ, ਤੁਹਾਡੀ ਇਨਸਾਨੀਅਤ ਵੀ ਕਿੰਨੇ ਕੁ ਟਾਈਮ ਤੱਕ ਕੰਮ ਆ ਸਕਦੀ ਹੈ ਲੋਕਾਂ ਦੇ? ਕਦੇ ਨਾ ਕਦੇ ਤਾਂ ਤੁਹਾਡੇ ਹੱਥ ਖੜੇ ਹੋ ਜਾਣਗੇ ਕਿ ਨਹੀਂ, ਹੁਣ ਮੇਰੇ ਕੋਲ ਪੈਸਾ ਖਤਮ ਹੈ।
ਮੈਂ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਕਿ ਮੈਂ ਇਕੱਲਾ ਨਹੀਂ ਕਰ ਰਿਹਾ, ਮੈਂ ਸ਼ੁਰੂਆਤ ਕੀਤੀ ਸਿਰਫ।
ਹਾਂ, ਤੇ ਕਦੇ ਉਹਨਾਂ ਨੇ ਵੀ ਹੱਥ ਮੋੜ ਲਿਆ ਤੁਹਾਡੇ ਕੋਲ ਤਾਂ ਫਿਰ?
ਕੋਈ ਗੱਲ ਨਹੀਂ, ਐਂਡ ਨਹੀਂ ਹੈ। ਮਾਨਵਤਾ ਦੀ ਸੇਵਾ ਕਰਨ ਵਾਲੇ ਦਾ ਐਂਡ ਨਹੀਂ ਹੈ, ਚੋਰੀ ਕਰਨ ਵਾਲਾ ਦਾ ਐਂਡ ਨਹੀਂ ਹੈ, ਝੂਠ ਬੋਲਣ ਵਾਲੇ ਦਾ ਐਂਡ ਨਹੀਂ, ਸੱਚ ਦਾ ਐਂਡ ਨਹੀਂ। ਐਂਡ ਕਦੇ ਕਿਸੇ ਚੀਜ਼ ਦਾ ਨਹੀਂ ਹੁੰਦਾ। ਜਿਸ ਦਿਨ ਦੁਨੀਆ 'ਚੋਂ ਮਾਨਵਤਾ ਦਾ ਨਾਸ ਹੋ ਜਾਊਗਾ, ਉਸ ਦਿਨ ਦੁਨੀਆ ਨਸ਼ਟ ਹੋ ਜਾਊਗੀ।
ਓਕੇ ਸਰ, ਮੇਰਾ ਨੈਕਸਟ ਕੁਐਸਚਨ ਕਿ ਜਦੋਂ ਤੁਸੀਂ ਇਹ ਟਰਸਟ ਨੂੰ ਸਟਾਰਟ ਕੀਤਾ ਸੀ ਤਾਂ ਤੁਸੀਂ ਹਨਾ ਕਿਸ ਕਿਸ ਦੀ ਹੈਲਪ ਲਈ ਤੀ ਜਾਂ ਕੌਣ ਕੌਣ ਤੁਹਾਡੇ ਨਾਲ ਖੜਾ ਸੀ?
ਜੀ,
ਕਈ ਵਾਰ ਫੈਮਿਲੀ ਵੀ ਆਪਣੀ ਹੁੰਦੀ ਹੈ ਕਿ ਨਹੀਂ, ਅਸੀਂ ਕਰਨ ਨਹੀਂ ਦੇਣਾ ਹੈਗਾ।
ਫੈਮਿਲੀ ਦੀ ਬਹੁਤ ਵੱਡੀ ਹੈਲਪ, ਸਹਿਯੋਗ ਮੈਨੂੰ ਸ਼ੁਰੂ ਤੋਂ ਰਿਹਾ। ਇਹ ਨੈਚੁਰਲੀ ਹੈ ਕਿ ਫੈਮਿਲੀ ਦਾ ਸਾਥ ਨਾ ਮਿਲੇ, ਤੁਸੀਂ ਜ਼ਿਆਦਾ ਲੰਬਾ ਟਾਈਮ ਨਹੀਂ ਚੱਲ ਸਕਦੇ। ਸੋ ਸ਼ੁਰੂਆਤ ਕੀਤੀ ਸੀ ਅਸੀਂ, ਕਿਸੇ ਬੱਚੇ ਦਾ ਇਲਾਜ ਕਰਵਾਇਆ ਸੀ ਅਸੀਂ, ਜਿਹਦਾ ਪੈਰ ਕੱਟਣ ਵਾਸਤੇ ਡਾਕਟਰ ਨੇ ਕਹਿ ਦਿੱਤਾ ਸੀਗਾ। ਉਸ ਤੋਂ ਪਹਿਲਾਂ ਵੀ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਕਿ ਮੈਂ ਬਲੱਡ ਡੋਨਰ 'ਚ ਰਿਹਾ, ਬਲੱਡ ਡੋਨਰ ਰਿਹਾ। ਮੈਨੂੰ ਸ਼ੂਗਰ ਹੋ ਗਈ, ਉਸ ਤੋਂ ਬਾਅਦ ਮੈਨੂੰ ਇਤਫਾਕ ਨਾਲ ਬਲੱਡ ਦੇਣਾ ਬੰਦ ਕਰਨਾ ਪਿਆ। ਹੁਣ ਵੀ ਸਾਡੀ ਇੱਕ ਸੰਸਥਾ, ਇਸੇ ਸੰਸਥਾ ਨਾਲ Chann Pardesi blood donors club ਵੀ ਅਸੀਂ ਬਣਾਇਆ ਹੋਇਆ, ਜਿਸ ਦੇ ਵਿੱਚ ਸਿਰਫ ਬਲੱਡ ਡੋਨੇਸ਼ਨ ਕਰਦੇ ਹਾਂ ਅਸੀਂ। ਜ਼ਰੂਰਤ ਪੈਣ 'ਤੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਕੈਂਪ ਨਹੀਂ ਲਗਾਉਂਦੇ। ਮੈਂ ਕੈਂਪ ਦੀ ਫੇਵਰ 'ਚ ਬਿਲਕੁਲ ਨਹੀਂ ਹੈਗਾ ਕਿ ਉਹਦੇ ਚੋਂ ਕੁਛ ਕਾਰਨ ਨੇ, ਉਹ ਬੜਾ ਵੱਡਾ ਟੌਪਿਕ ਹੈ, ਆਪਾਂ ਉਸ ਗੱਲ 'ਤੇ ਨਾ ਜਾ ਕੇ ਤੁਹਾਡੀ ਗੱਲ ਦਾ ਹੀ ਜਵਾਬ ਦੇਵਾਂ ਕਿ ਸ਼ੁਰੂਆਤ ਕੀਤੀ ਸੀ ਮੈਂ ਆਪਣੀ ਫੈਮਿਲੀ ਦੇ ਸਾਥ ਨਾਲ ਹੀ ਕੀਤੀ ਸੀ। ਠਾਕੁਰ ਜੀ ਦੇ ਗੱਲੇ 'ਚੋਂ ਪੈਸਾ ਕੱਢਣਾ, ਅਸੀਂ ਧਾਰਮਿਕ ਲੋਕ ਹਾਂ, ਖਾਸ ਕਰਕੇ ਹਿੰਦੁਸਤਾਨੀ ਲੋਕ।
ਠਾਕੁਰ ਜੀ ਦੇ ਗੱਲੇ 'ਚੋਂ ਪੈਸਾ ਕੱਢਣਾ ਘਰ 'ਚ ਕਲੇਸ਼ ਪਾਉਣ ਨਾਲੋਂ ਘੱਟ ਨਹੀਂ ਹੈ, ਜੇ ਪਰਿਵਾਰ ਸਹਿਮਤ ਨਾ ਹੋਵੇ। ਅਸੀਂ ਉੱਥੋਂ ਸ਼ੁਰੂਆਤ ਕੀਤੀ, ਫੈਮਿਲੀ ਦਾ ਪੂਰਾ ਸਹਿਯੋਗ ਮਿਲਿਆ। ਮੈਂ ਬਲੱਡ ਡੋਨਰ ਰਿਹਾ, ਜਿੰਨਾ ਚਿਰ ਮੇਰਾ ਬਲੱਡ ਸ਼ੂਗਰ ਨਹੀਂ ਹੋਈ ਮੈਨੂੰ, ਉਦੋਂ ਤੱਕ ਮੈਂ ਬਲੱਡ ਦਿੰਦਾ ਰਿਹਾ। ਮੇਰਾ ਬੇਟਾ ਹੈ, 18ਵੇਂ ਜਨਮ ਦਿਨ 'ਤੇ ਉਸ ਦੀ ਬਲੱਡ ਡੋਨੇਸ਼ਨ ਨਾਲ ਸ਼ੁਰੂਆਤ ਕਰਾਈ ਸੀ ਜਨਮ ਦਿਨ ਦੀ, ਨਾ ਕਿ ਕਿਸੇ ਹੋਟਲ ਦੇ ਵਿੱਚ ਰੰਗਰਲੀਆਂ ਮਨਾ ਕੇ ਜਾਂ ਬੀਅਰ ਪੀ ਕੇ, ਵਿਸਕੀ ਪੀ ਕੇ, ਪੀਜ਼ੇ ਖਾ ਕੇ, ਬਰਗਰ ਖਾ ਕੇ ਨਹੀਂ ਕੀਤੀ। ਉਹ ਰੈਗੂਲਰ ਡੋਨਰ ਹੈ। ਅੱਜ ਉਹ 60 ਵਾਰ, 60ਵੀਂ ਵਾਰ ਅੱਜ ਡੋਨੇਸ਼ਨ ਕਰਨ ਜਾ ਰਿਹਾ ਹੈ। ਤੁਹਾਡੀ ਆਉਣ ਦੀ ਵਜ੍ਹਾ ਕਰਕੇ ਥੋੜ੍ਹਾ ਲੇਟ ਹੋ ਗਿਆ। ਅਸੀਂ ਫੋਨ ਕੀਤਾ ਉਹਨਾਂ ਨੂੰ, ਡਾਕਟਰਸ ਨੂੰ, ਕਿ ਅਸੀਂ ਆ ਕੇ ਬਲੱਡ ਦੇ ਦਿੰਦੇ ਹਾਂ, ਅਤੇ 60ਵੀਂ ਵਾਰ ਉਹ ਖੂਨ ਦੇਣ ਜਾ ਰਿਹਾ ਹੈ, ਸਿਰਫ ਇਸੀ ਵਜ੍ਹਾ ਕਰਕੇ ਕਿ ਕੁਛ ਸੰਸਕਾਰ, ਕੁਛ ਪਰਿਵਾਰ ਦਾ ਮਾਹੌਲ ਜ਼ਰੂਰੀ ਹੈ। ਮੈਂ ਹਰ ਮਹੀਨੇ ਵਰਿੰਦਾਵਨ ਜਾਂਦਾ ਸੀ, ਪਹਿਲੀ ਤਰੀਕ ਨੂੰ ਮੈਂ ਵਰਿੰਦਾਵਨ ਹੁੰਦਾ ਸੀ, ਕਦੇ 2 ਨੂੰ ਜਾਂਦਾ ਸੀ, ਮੇਰੇ ਅੱਖਾਂ 'ਚ ਹੰਝੂ ਆ ਜਾਂਦੇ ਸੀ। ਮੈਂ ਥੋੜ੍ਹਾ ਜਿਹਾ ਸੈਂਟੀਮੈਂਟਲ ਜਿਹਾ ਬੰਦਾ, ਹੰਝੂ ਆ ਜਾਂਦੇ ਸੀ ਕਿ ਠਾਕੁਰ ਜੀ ਮੈਨੂੰ 2 ਤਰੀਕ ਨੂੰ ਕਿਉਂ ਬੁਲਾਇਆ, 1 ਨੂੰ ਕਿਉਂ ਨਹੀਂ ਬੁਲਾਇਆ, ਕੀ ਕਮੀ ਹੈ ਮੇਰੇ 'ਚ? ਬਟ ਉਸ ਦਿਨ ਤੋਂ ਬਾਅਦ ਅੱਜ ਦਾ ਦਿਨ ਹੈ, ਕਦੇ ਉੱਧਰ ਨੂੰ ਇੱਛਾ ਹੀ ਨਹੀਂ ਹੁੰਦੀ। ਮੇਰੇ ਠਾਕੁਰ ਜੀ ਦੀ ਸੇਵਾ ਹੈ, ਜਦੋਂ ਮੇਰੇ ਮਾਨਵਤਾ ਦੀ ਸੇਵਾ ਕਰ ਰਹੇ ਹਾਂ, ਜਦੋਂ ਉਸ ਦੀ ਔਲਾਦ ਦੀ ਸੇਵਾ ਕਰ ਰਹੇ ਹਾਂ, ਉਸ ਦੀ ਬੱਚੇ ਹਾਂ ਸਾਰੇ ਅਸੀਂ, ਉਸ ਪਰਮ ਪਿਤਾ ਪਰਮਾਤਮਾ ਦੇ ਬੱਚੇ ਹਾਂ ਅਸੀਂ। ਜਦੋਂ ਉਹਨਾਂ ਦੇ ਬੱਚਿਆਂ ਦੀ ਸੇਵਾ ਹੋ ਰਹੀ ਹੈ ਤਾਂ ਉਸ ਦੀ ਸੇਵਾ ਹੈ, ਮਨ ਨੂੰ ਬੜੀ ਸੰਤੁਸ਼ਟੀ ਹੈ। ਅਤੇ ਮੇਰੇ ਨਾਲ ਮੇਰੀ Chann Pardesi helping group trust ਬਣੀ, ਜੋ ਮਾਰਚ 'ਚ ਬਣੀ, 20 ਮਾਰਚ 2023 ਨੂੰ। ਔਰ ਜੇ ਅੱਜ ਮੈਂ ਤੁਹਾਨੂੰ ਬੜੇ ਫਖਰ ਨਾਲ ਕਹਿ ਰਿਹਾ ਕਿ ਅੱਜ ਸਾਡੀ ਟੀਮ ਨੂੰ, ਸਾਨੂੰ ਇਹ ਕੰਮ ਕਰਦੇ 697 ਦਿਨ ਹੋ ਗਏ ਨੇ ਕੰਟੀਨਿਊ। ਈਵਨ ਮੇਰੇ ਮਦਰ ਐਕਸਪਾਇਰ ਹੋਏ ਨੇ, ਕੈਂਪ ਬੰਦ ਨਹੀਂ ਹੋਇਆ। ਮੈਂ 3 ਦਿਨ ਜ਼ਰੂਰ ਮਜਬੂਰੀ ਸੀ ਕਿ ਮਾਤਾ ਜੀ ਉਦੋਂ ਪਾਣੀਪਤ ਸੀ ਜਦੋਂ ਡੈਥ ਹੋਈ, ਤਾਂ ਮੈਂ 3 ਦਿਨ ਵਾਸਤੇ ਪਾਣੀਪਤ ਗਿਆ, ਲੇਕਿਨ ਕੈਂਪ ਪਿੱਛੋਂ ਚੱਲਦਾ ਰਿਹਾ। ਮੇਰਾ ਬੇਟਾ ਸੰਭਾਲਦਾ ਰਿਹਾ, ਉਹ ਆਪਣੀ ਦਾਦੀ ਦੀ ਸ਼ਕਲ ਨਹੀਂ ਦੇਖੀ ਲਾਸਟ ਟਾਈਮ, ਉਹਨੂੰ ਕੈਂਪ ਜ਼ਰੂਰੀ ਸੀਗਾ। ਸੋ ਇੱਕ ਭਾਵਨਾ ਹੁੰਦੀ ਹੈ ਤਾਂ ਮੈਮ ਤੁਸੀਂ ਕੋਈ ਕੰਮ ਸ਼ੁਰੂ ਤਾਂ ਕਰੋ, ਕਾਫਲਾ ਤਾਂ ਆਪਣੇ ਆਪ ਬਣ ਜਾਏਗਾ। ਦਿੱਕਤਾਂ ਆਉਂਦੀਆਂ ਨੇ, ਪਰ ਹੌਸਲੇ ਬੁਲੰਦ ਰੱਖਣੇ ਪੈਣਗੇ।
ਜੀ।
ਕੋਈ ਵੀ ਇਨਸਾਨ ਜਦੋਂ ਸ਼ੁਰੂਆਤ ਕਰਦਾ, ਉਹਨੂੰ ਪਹਿਲਾ ਕਦਮ ਚੁੱਕਣਾ ਹੀ ਪਏਗਾ।
Okay sir. ਔਰ ਤੁਸੀਂ ਦੱਸ ਸਕਦੇ ਹੋ ਕਿ ਤੁਹਾਡੇ ਜਿੰਨੇ ਵੀ ਦਿਨ ਹੋ ਗਏ ਜਾਂ ਤੁਸੀਂ ਇੰਨੇ ਸਾਲ ਤੋਂ ਕੰਮ ਕਰ ਰਹੇ ਹੋ, ਤੁਹਾਡੇ ਡੇਲੀ ਲਾਈਫ 'ਚ ਕੀ ਕੀ ਪ੍ਰੋਬਲਮਸ ਆਈਆਂ? ਓਬਵੀਅਸ ਹੈ, ਤੁਸੀਂ ਬੋਲ ਰਹੇ ਹੋ ਕਿ ਤੁਸੀਂ ਕੈਂਪ ਨੂੰ ਜ਼ਿਆਦਾ ਮਹੱਤਵ ਦਿੰਦੇ ਹੋ, ਤਾਂ ਫੈਮਿਲੀ ਨਾਲ ਕਦੇ ਨਾ ਕਦੇ ਇੱਕਣ ਕੋਈ ਪ੍ਰੋਬਲਮਸ ਜਾਂ ਕਿਸੇ ਹੋਰ ਦੇ ਨਾਲ?
ਨਹੀਂ, ਅਜਿਹਾ ਨਹੀਂ ਹੋਇਆ। ਜਿਹੜੀ ਮੇਰੀ ਵਾਈਫ ਹੈ, ਉਹ ਮੇਰੇ ਨਾਲ ਪੂਰਾ ਸਾਥ ਨਿਭਾਉਂਦੀ ਹੈ। ਜਿਸ ਦਿਨ ਸਾਡੇ ਕੋਲ BP check ਕਰਨ ਵਾਸਤੇ ਕੋਈ ਬੰਦਾ ਨਹੀਂ ਹੁੰਦਾ, ਕਿਉਂਕਿ ਬੰਦੇ ਨੇ ਛੁੱਟੀ ਹੁੰਦੀ ਹੈ ਹਰੇਕ ਦੀ, ਹਰੇਕ ਦੀ ਫੈਮਿਲੀ 'ਚ ਪ੍ਰੋਬਲਮ ਹੁੰਦੀਆਂ ਨੇ, ਦੁੱਖ ਸੁੱਖ ਹੈ, ਸਰੀਰਕ ਪ੍ਰੋਬਲਮ ਹੁੰਦੀਆਂ, ਉਸ ਦਿਨ ਮੇਰੀ ਮਿਸਿਸ ਨੂੰ ਕਾਲ ਕੀਤਾ ਜਾਂਦਾ, ਉਹ ਆ ਕੇ BP check ਕਰਦੀ ਹੈ। ਮੇਰਾ ਬੇਟਾ ਸਾਡਾ ਮੀਡੀਆ ਇੰਚਾਰਜ ਹੈ। ਜਿੰਨੀ ਵੀ ਸਾਡੀਆਂ ਫੋਟੋਆਂ ਕਿਸੇ ਵੀ ਚੈਨਲ 'ਤੇ ਦੇਖਦੇ ਹੋ, ਜਿੰਨੀਆਂ ਵੀ ਸਾਡੀਆਂ ਵੀਡੀਓ ਸਾਡੇ ਚੈਨਲ 'ਤੇ ਦੇਖਦੇ ਹੋ, ਉਹ ਸਾਰੀ ਮੇਰਾ ਬੇਟਾ ਐਕਸਪੋਜ਼ ਕਰਦਾ, ਪੂਰਾ ਸਾਥ ਹੈ। ਉਸ ਤੋਂ ਇਲਾਵਾ ਜੇ ਸਾਡੇ ਟਰਸਟ ਦੀ ਗੱਲ ਕਰੀਏ, ਸਾਡੇ ਟਰਸਟ ਦਾ ਜਿੰਨਾ ਵੀ ਸਟਾਕ ਹੈ, ਉਹ ਮੇਨਟੇਨ ਕਰਦਾ ਦਵਾਈਆਂ ਦਾ।
ਤੇ ਜੇ ਗੱਲ ਕਰੀਏ ਸਟੋਰ ਦੀ, ਸਟੋਰ ਕੀਪਰ ਵੀ ਉਹੀ ਹੈ। ਮੈਨੂੰ ਦਵਾਈਆਂ ਕੱਢ ਕੇ ਦੇਣੀਆਂ, ਇੱਥੇ ਜੋ ਦਵਾਈਆਂ ਨੇ ਉਹਦਾ ਜੋ ਮੈਂ ਦੇਣੀ ਹੁੰਦੀ ਹੈ, ਲੇਕਿਨ ਪਿੱਛੋਂ ਕੀ ਦਵਾਈ ਕੱਢਣੀ ਹੈ ਮੈਨੂੰ ਨਹੀਂ ਪਤਾ ਹੈਗਾ, ਉਹਨੇ ਦੇਖਣੀ ਹੁੰਦੀ ਹੈ। ਜਦੋਂ ਮੇਰੇ ਕੋਲ ਜੋ ਚੀਜ਼ ਸਟਾਕ ਖਤਮ ਹੁੰਦਾ, ਉਹਨੂੰ ਕਾਲ ਕਰਦਾ, ਸਾਥ ਦਿੰਦੇ।
ਨਹੀਂ ਕਦੇ।
ਸਾਡਾ ਆਪਣਾ ਫੈਸਲਾ ਦ੍ਰਿੜ ਹੋਣਾ ਚਾਹੀਦਾ ਹੈ। ਮੈਂ ਕਹਿੰਦਾ ਜੀ ਕੋਈ ਵੀ ਨਾ ਆਵੇ, ਇੱਕ ਡਾਕਟਰ ਹੋਵੇ ਮੇਰੇ ਕੋਲ, ਮੈਂ ਚਲਾ ਲਾਂਗਾ। ਔਰ ਐਸਾ ਤਾਂ ਹੋਏਗਾ ਨਹੀਂ ਕਿ ਮੈਂ ਇਕੱਲਾ ਹੀ ਹਾਂ, ਦੁਨੀਆ 'ਚ ਮਾਨਵਤਾ ਦੀ ਸੇਵਾ ਕਰਨ ਵਾਲੇ ਹੋਰ ਵੀ ਹੈਗੇ। ਇੱਕ ਮੋਟੀਵੇਸ਼ਨ ਵਾਸਤੇ ਪਹਿਲੇ ਲੱਗਣ ਦੀ ਜ਼ਰੂਰਤ ਹੁੰਦੀ ਹੈ, ਕਾਫਲਾ ਬਣਦਾ ਚਲਾ ਜਾਂਦਾ।
ਓਕੇ ਸਰ। ਸਰ, ਹੋਰ ਕੀ ਤੁਹਾਨੂੰ ਕਦੇ ਮਤਲਬ ਅਗਰ ਇਨ ਫਿਊਚਰ ਐਨਜੀਓ ਬੰਦ ਕਰਨ ਦੀ ਨੌਬਤ ਆ ਜਾਵੇ, ਫਿਰ ਤੁਸੀਂ ਕੀ ਕਰੋਗੇ?
ਜੀ। ਮੈਂ ਪਹਿਲਾਂ ਤਾਂ ਟਰਸਟ ਦੇ ਲਾਅ ਦੇ ਵਿੱਚ ਲਿਖਿਆ ਹੋਇਆ, ਟਰਸਟ ਬੰਦ ਨਹੀਂ ਕੀਤੀ ਜਾ ਸਕਦੀ।
Okay sir.
Trust ਦੇ ਵਿੱਚ ਇਹ ਲਾਅ ਲਿਖਿਆ ਹੋਇਆ ਕਿ ਟਰਸਟ ਬੰਦ ਨਹੀਂ ਕੀਤੀ ਜਾ ਸਕਦੀ। ਹਾਂ, ਅਸੀਂ ਟਰਸਟੀ ਹੈਗੇ ਤਿੰਨ, ਉਸ ਤੋਂ ਇਲਾਵਾ ਸਾਡੇ ਚਾਰ ਕੋਰ ਕਮੇਟੀ ਦੇ ਮੈਂਬਰ ਹੈਗੇ, ਟੋਟਲ ਅਸੀਂ ਸੱਤ ਮੈਂਬਰਸ। ਉਹ ਚੇਂਜ ਹੋ ਸਕਦੇ, ਮੇਬੀ ਕੱਲ੍ਹ ਨੂੰ ਮੈਂ ਵੀ ਚੇਂਜ ਹੋ ਸਕਦਾ, ਕੋਈ ਵੀ ਚੇਂਜ ਹੋ ਸਕਦਾ ਹੈ। ਅੱਜ ਮੈਂ ਪ੍ਰੈਜ਼ੀਡੈਂਟ ਹਾਂ, ਕੱਲ੍ਹ ਨੂੰ VOTING ਦਾ ਸਿਸਟਮ ਹੈ, ਪ੍ਰੈਜ਼ੀਡੈਂਟ ਕੋਈ ਹੋਰ ਬਣ ਸਕਦਾ, ਮੈਨੂੰ ਖੁਸ਼ੀ ਹੋਏਗੀ। ਮੈਨੂੰ ਤਾਂ ਕਈ ਵਾਰੀ ਇਹ ਕੁਐਸਚਨ ਕੀਤਾ ਗਿਆ, ਬਹੁਤ ਸਾਰੇ ਪੱਤਰਕਾਰਾਂ ਨੇ ਆ ਕੇ ਮੇਰੇ ਕੋਲ ਕੁਐਸਚਨ ਕੀਤਾ ਕਿ ਨਾਗਪਾਲ ਜੀ, ਤੁਹਾਡੀ ਆਖਰੀ ਇੱਛਾ ਕੀ ਹੈ ਇਸ ਕੈਂਪ ਦੇ ਨਜ਼ਰੀਏ ਨਾਲ? ਮੇਰੀ ਇੱਛਾ ਇਹ ਹੈ ਕਿ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਲੱਖਾਂ ਰੁਪਏ ਅਸੀਂ ਜਗਰਾਤਿਆਂ 'ਤੇ ਖਰਚ ਕਰ ਦਿੰਦੇ ਹਾਂ। ਇੱਕ ਜਗਰਾਤੇ ਦੇ ਉੱਤੇ 10-10, 15-15 ਲੱਖ ਰੁਪਏ ਖਰਚ ਕਰਦੇ ਨੇ ਇੱਕ ਰਾਤ ਨੂੰ। ਸਵੇਰੇ ਕਿਸੇ ਨੂੰ ਪੁੱਛੋ ਵੀ ਕੀ ਸੁਣਿਆ ਸੀ, ਕਿਸੇ ਨੂੰ ਯਾਦ ਨਹੀਂ ਹੁੰਦਾ। ਚੰਦ ਲੋਕ ਹੈਗੇ ਹੈ, ਉਹ ਤਾਂ ਆਪਾਂ ਮੰਦਿਰ 'ਚ ਘਰ ਬੈਠ ਕੇ ਵੀ ਪੂਜਾ ਕਰ ਸਕਦੇ ਹਾਂ। ਉਹ ਤਾਂ ਆਪਣੇ ਦਿਲ ਦੀ ਆਵਾਜ਼ ਹੈ ਨਾ।
ਹਾਂਜੀ।
ਜਗਰਾਤੇ ਜਾਣ ਨਾਲ ਤਾਂ ਇਕੱਲੇ ਨੂੰ ਕੁਛ ਨਹੀਂ ਹੁੰਦਾ। ਉੱਥੇ ਅਸੀਂ ਜਾਂਦੇ ਹਾਂ ਕਿ ਵਧੀਆ ਵਧੀਆ ਲੰਗਰ ਚੱਲਣਗੇ, ਦੇਸੀ ਘੀ ਦੀਆਂ ਜਲੇਬੀਆਂ ਹੋਣਗੀਆਂ, ਉੱਥੇ ਪੂੜੀ ਛੋਲੇ ਹੋਣਗੇ, ਉੱਥੇ ਮਟਰ ਪਨੀਰ ਦੀ ਸਬਜ਼ੀ ਹੋ। ਅਸੀਂ ਇਹ ਸੋਚ ਕੇ ਜਾਂਦੇ ਹਾਂ ਉੱਥੇ, ਸਿੱਖਣ ਵਾਸਤੇ ਨਹੀਂ ਜਾਂਦੇ। ਅਸੀਂ 10 ਲੱਖ ਰੁਪਏ ਇੱਕ ਜਗਰਾਤੇ 'ਚ ਉਡਾ ਦਿੰਦੇ ਹਾਂ। ਮੇਰਾ ਸਾਰੇ ਪਿਛਲੇ ਸਾਲ ਦਾ ਜੋ ਸਾਡੀ ਸਟੇਟਮੈਂਟ ਹੈ, 4.5 ਲੱਖ ਰੁਪਏ ਦੇ ਵਿੱਚ ਅਸੀਂ ਪੂਰਾ ਸਾਲ ਹਜ਼ਾਰਾਂ ਲੋਕਾਂ ਨੂੰ ਠੀਕ ਕਰਤਾ। ਕਰਨੇ ਵਾਲਾ ਮੇਰੇ ਠਾਕੁਰ ਜੀ, ਮੈਂ ਨਹੀਂ ਕਰਨ ਵਾਲਾ, ਪਰ 4.5 ਲੱਖ ਦੇ ਖਰਚੇ ਨਾਲ ਅਸੀਂ ਹਜ਼ਾਰਾਂ ਲੋਕਾਂ ਨੂੰ ਠੀਕ ਕੀਤਾ।
ਓਕੇ ਸਰ, ਕਦੇ ਤੁਹਾਡੇ ਕੋਲ ਇਹੋ ਜਿਹਾ ਮਤਲਬ ਕੋਈ ਪੇਸ਼ੈਂਟ ਸ਼ਿਕਾਇਤ ਲੈ ਕੇ ਨਹੀਂ ਆਇਆ ਕਿ ਤੁਸੀਂ ਸਾਨੂੰ ਦਵਾਈਆਂ ਗਲਤ ਦਿੱਤੀਆਂ? ਜਾਂ ਕਦੇ ਨਾ ਕਦੇ ਤਾਂ ਹੋ ਹੀ ਸਕਦਾ ਨਾ ਡਾਕਟਰ ਦੀ ਅਣਗਹਿਲੀ ਨਾਲ।
ਨਹੀਂ, ਅਜਿਹਾ ਨਹੀਂ ਹੁੰਦਾ, ਅਜਿਹਾ ਨਹੀਂ ਹੁੰਦਾ, ਕਿਉਂਕਿ ਡਾਕਟਰਸ ਨੇ ਦਵਾਈ ਲਿਖਣੀ ਹੁੰਦੀ ਹੈ। ਸਾਡੇ ਕੋਲ ਬੜੇ ਸੁਲਝੇ ਹੋਏ ਡਾਕਟਰ ਨੇ, ਉਹਨਾਂ ਦੇ ਆਪਣੇ ਹਸਪੀਟਲ ਨੇ, ਆਪਣੇ ਕਲੀਨਿਕਸ ਨੇ, ਉੱਥੇ ਵੀ ਉਹ ਦਵਾਈਆਂ ਦਿੰਦੇ ਨੇ, ਇੱਥੇ ਵੀ ਉਹੀ ਦਵਾਈਆਂ ਦਿੰਦੇ। ਜੋ ਦਵਾਈਆਂ ਉਹ ਲਿਖਦੇ ਨੇ, ਅਸੀਂ ਉਹ ਦਿੰਦੇ ਹਾਂ। ਅਜਿਹਾ ਹੋ ਜਾਂਦਾ ਕਿ ਕਈ ਵਾਰੀ ਕੁਝ ਦਵਾਈਆਂ ਸਾਡੇ ਕੋਲ ਕੋਈ ਦਵਾਈ ਨਹੀਂ ਹੁੰਦੀ ਜਿਹੜੀ ਸਾਡੀ ਰੈਗੂਲਰ ਰੂਟੀਨ 'ਚ ਨਹੀਂ ਹੁੰਦੀ। ਉਹਦੇ ਬਾਰੇ ਕਈ ਪੇਸ਼ੈਂਟ ਬੋਲ ਵੀ ਜਾਂਦੇ ਆ। ਇੱਕ ਪੇਸ਼ੈਂਟ ਆਇਆ ਸਾਡੇ ਕੋਲ, ਪਿਛਲੇ 15 ਦਿਨ ਦੀ ਗੱਲ ਹੈ, ਕਿ ਜੀ ਮੈਡਮ ਨੇ ਕਿਹਾ ਵੀ ਇਹ ਤੁਹਾਨੂੰ ਇੱਥੇ ਨਹੀਂ ਟ੍ਰੀਟਮੈਂਟ ਹੋ ਸਕਣਾ, ਸਿਵਲ ਹਸਪੀਟਲ ਮੈਂ ਰੈਫਰ ਕਰ ਦਿੰਦੀ ਹਾਂ, ਤੁਸੀਂ ਉੱਥੇ ਚਲੇ ਜਾਓ।
ਕਹਿੰਦਾ ਜਿਹੜਾ ਉੱਥੇ ਖਰਚਾ ਹੋਊਗਾ ਕੌਣ ਦੇਊਗਾ? ਅਸੀਂ ਕਿਹਾ ਜੀ ਇਹ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਹੈ। ਕਹਿੰਦਾ ਤੁਸੀਂ ਫਿਰ ਟਰਸਟ ਖੋਲ੍ਹ ਕੇ ਬੈਠੇ ਹੋ, ਤੁਸੀਂ NGO ਬਣਾਈ ਹੋਈ ਹੈ, ਕਾਹਦੀ NGO ਤੁਹਾਡੀ? ਮੈਂ ਜਿੰਨੇ ਜੋਗੇ ਹੈਗੇ ਆ ਹਾਜ਼ਰ, ਜਿਹੜੇ ਇੱਥੇ ਬੈਠੇ ਨੇ ਉਹਨਾਂ ਦੀਆਂ ਦਵਾਈਆਂ ਜ਼ਰੂਰੀ ਨੇ, ਨਾ ਕਿ ਅਸੀਂ ਬਾਹਰ ਜਾ ਕੇ ਇਲਾਜ ਕਰਾ ਸਕੀਏ। ਪੂਰੀ ਦੁਨੀਆ ਨੂੰ ਅਸੀਂ ਨਹੀਂ ਖੁਸ਼ ਕਰ ਸਕਦੇ, ਪੂਰੀ ਦੁਨੀਆ ਤਾਂ ਕਦੇ ਪਰਮਾਤਮਾ ਨੂੰ ਖੁਸ਼ ਨਹੀਂ ਹੋ ਸਕਦੀ। ਸਾਡੇ ਦਿਲ ਤੋਂ ਸਾਡੀ ਇੱਛਾ ਅੱਛੀ ਹੋਣੀ ਚਾਹੀਦੀ ਹੈ, ਸਾਡੀ ਸੋਚ ਪੋਜ਼ੀਟਿਵ ਹੋਣੀ ਚਾਹੀਦੀ ਹੈ, ਬਾਕੀ ਜੋ ਹੋਏਗਾ ਉਹ ਪੋਜ਼ੀਟਿਵ ਹੀ ਹੋਏਗਾ।
Okay sir.
ਬਾਕੀ ਉਸ ਦੇ ਲਈ ਸਾਡੇ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦੀ ਤਕਲੀਫ ਮੰਨੀ ਕਿ ਫ੍ਰੀ ਹਸਪੀਟਲ ਚਲਾ ਰਹੇ ਨੇ ਅਤੇ ਸਾਡੇ ਕੋਲ ਪੇਸ਼ੈਂਟ ਆਉਣੇ ਘੱਟ ਗਏ। ਨੈਚੁਰਲੀ ਹੈ, ਜਿਹਦਾ ਬਿਜ਼ਨਸ ਹੈ ਉਹਨੂੰ ਥੋੜ੍ਹੀ ਤਕਲੀਫ ਹੁੰਦੀ ਹੈ, ਅਤੇ ਉਹਦੇ ਵਾਸਤੇ ਅਸੀਂ ਸਾਰੇ ਕੋਈ ਸ਼ਰਾਰਤ ਨਾ ਕਰ ਸਕੇ।
ਹਾਂਜੀ।
ਸਾਰੇ ਕਮਰੇ ਸਾਡੇ ਕੈਮਰੇ ਲੱਗੇ ਹੋਏ ਨੇ, ਸਾਡੇ ਵਿਹੜੇ 'ਚ ਕੈਮਰੇ ਲੱਗੇ ਹੋਏ ਨੇ, ਸਾਡੇ ਬਾਹਰ ਕੈਮਰੇ ਲੱਗੇ ਹੋਏ ਨੇ ਕਿ ਕੋਈ ਕਿਸੇ 'ਤੇ ਗਲਤ ਓਬਜੈਕਸ਼ਨ ਨਾ ਕਰ ਸਕੇ। ਹੁਣ ਸਪੋਜ਼ ਤੁਸੀਂ ਬਾਹਰ ਜਾ ਕੇ ਕਹਿ ਦਿਓ ਮੇਰੇ ਨਾਲ ਤਾਂ ਜੀ ਗਲਤ ਹਰਕਤ ਕੀਤੀ ਹੈ, ਕੋਈ ਗੱਲ ਨਹੀਂ ਬੇਟਾ, ਪਹਿਲਾਂ ਤੁਸੀਂ ਥਾਣੇ ਜਾਓ, ਉਸ ਤੋਂ ਬਾਅਦ ਅਸੀਂ ਦੇਖਦੇ ਹਾਂ। ਸਾਡੇ ਕੋਲ ਕੈਮਰੇ ਹੈਗੇ ਆ, ਰਿਕਾਰਡਿੰਗ ਹੈਗੀ ਹੈ। ਈਵਨ ਜੋ ਸਾਡੀ ਵਰਡਿੰਗ ਹੈ 1 ਬਾਈ 1, ਇੱਕ ਇੱਕ ਵਰਡ ਸਾਡਾ ਰਿਕਾਰਡ ਹੋ ਰਿਹਾ ਸੀ। ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਹੈਗੀ ਉਸ ਚੀਜ਼ ਦੀ, ਕਿਉਂਕਿ ਮੈਂ ਬਹੁਤ ਕੁਝ ਪਹਿਲਾਂ ਦੇਖ ਚੁੱਕਿਆ। ਇਸ ਤੋਂ ਪਹਿਲਾਂ ਵੀ ਮੈਨੂੰ ਇੱਕ ਗਊਸ਼ਾਲਾ ਦੀ ਸਥਾਪਨਾ ਕਰਨ ਦਾ ਮੌਕਾ ਮਿਲਿਆ ਇਸੇ ਸਰਹੰਦ ਦੇ ਵਿੱਚ, ਸ਼੍ਰੀ ਰਾਧਾ ਕ੍ਰਿਸ਼ਨਾ ਗਊਸ਼ਾਲਾ। ਉਸ ਦਾ ਵੀ ਠਾਕੁਰ ਜੀ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਉਹਦਾ ਸੰਸਥਾਪਕ ਮੈਂ ਰਿਹਾ। 2.5 ਸਾਲ ਤੱਕ ਮੈਂ ਚਲਾਈ ਵੀ, ਉਸ ਤੋਂ ਬਾਅਦ ਪ੍ਰਧਾਨਗੀ ਦੇ ਚੱਕਰ 'ਚ ਮੈਂ ਰਿਜ਼ਾਈਨ ਕਰਤਾ, ਛੱਡ ਦਿੱਤਾ।
ਠੀਕ ਹੈ ਸਰ।
ਸੋ ਇਹ ਤਾਂ ਚੱਲਦਾ ਰਹਿੰਦਾ, ਜ਼ਿੰਦਗੀ ਹੈ, ਦੁਨੀਆ ਹੈ। ਬਾਬੇ ਨਾਨਕ ਨੂੰ ਵੀ ਲੋਕਾਂ ਨੇ ਵੱਟੇ ਮਾਰੇ, ਕ੍ਰਾਈਸਟ ਨੂੰ ਵੀ ਕਰੂਸ 'ਤੇ ਚੜ੍ਹਾਤਾ, ਹੋਰ ਕਿੰਨੇ ਕੁ ਨਾਮ ਲਵਾਂ, ਇਤਿਹਾਸ ਭਰਿਆ ਪਿਆ। ਇਹ ਤਾਂ ਹੁੰਦਾ ਹੀ ਹੈ,
ਓਕੇ ਸਰ, ਮਤਲਬ ਤੁਹਾਡੇ ਆਪੋਜੀਸ਼ਨ ਦੇ ਵਿੱਚ ਕਦੇ ਨਾ ਕਦੇ ਹਰ ਕੋਈ ਖੜਾ ਹੈ।
ਨੇਚਰਲੀ ਇਹ ਹੁੰਦਾ ਹੈ। ਦੇਖੋ, ਤੁਹਾਡੀ ਦੁਕਾਨ ਹੈ ਇੱਕ ਚੀਜ਼ ਦੀ, ਤੁਹਾਡੀ ਦੁਕਾਨ ਤੋਂ ਗਾਹਕ ਇੱਥੇ ਆਏਗਾ, ਥੋੜ੍ਹੀ ਜਿਹੀ ਤਕਲੀਫ ਹੁੰਦੀ ਹੈ। ਪਰ ਜੇ ਬੰਦਾ ਸੱਚੀ ਦਿਮਾਗ ਨਾਲ ਸੋਚੇ ਵੀ ਜਿਹੜਾ ਬੰਦਾ ਨਹੀਂ ਦੇ ਸਕਦਾ, ਨਹੀਂ ਪੈਸਾ ਖਰਚ ਕਰ ਸਕਦਾ, ਉਹੀ ਤਾਂ ਸਾਡੇ ਕੋਲ ਆਉਂਦਾ। ਸਾਡੇ ਕੋਲ ਜੇ ਚੰਗਾ ਵੀ ਆਉਂਦਾ ਤਾਂ ਇਹ ਸੋਚ ਕੇ ਆਉਂਦਾ ਚਲੋ ਕਿਸੇ ਦਿਨ ਡੋਨੇਸ਼ਨ ਕਰ ਦਾਂਗੇ, ਜਾਂ ਡਾਕਟਰ ਅੱਛੇ ਨੇ ਵੀ ਮੈਂ ਕਿਉਂ ਨਾ ਜਾਵਾਂ। ਜੇ ਇੱਕ ਡਾਕਟਰ ਇਹੀ ਡਾਕਟਰ ਨੂੰ ਉੱਥੇ ਜਾ ਕੇ ਦਿਖਾਉਂਦੇ ਨੇ, 150 200 ਰੁਪਏ ਉਹਦੀ ਫੀਸ ਹੈ, ਠੀਕ ਹੈ ਜੀ। ਵਿਜ਼ਿਟਿੰਗ ਫੀਸ ਤੋਂ ਬਾਅਦ ਦਵਾਈਆਂ ਵੀ ਤਾਂ ਲੈਣੀਆਂ ਪੈਣਗੀਆਂ। ਇੱਥੇ ਸਾਰਾ ਕੁਛ ਫ੍ਰੀ ਹੈ, ਸਭ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਹੈ। ਮੈਂ ਇਕੱਲਾ ਕੁਛ ਵੀ ਕਰਨ ਜੋਗਾ ਨਹੀਂ, ਬਹੁਤ ਲੋਕਾਂ ਦਾ ਸਹਿਯੋਗ ਆ ਰਿਹਾ ਔਰ ਉਹਨਾਂ ਲੋਕਾਂ ਦੀਆਂ ਦੁਆਵਾਂ ਜੋ ਠੀਕ ਹੋ ਕੇ ਜਾ ਰਹੇ ਨੇ, ਉਹ ਹਮੇਸ਼ਾ ਮੇਰੇ ਸਿਰ 'ਤੇ ਨੇ। ਉਹਨਾਂ ਦਾ ਮੈਨੂੰ ਬੜਾ ਵੱਡਾ ਮਾਣ ਹੈ, ਬੜਾ ਸਤਿਕਾਰ ਕਰਦਾ ਮੈਂ ਆਪਣੇ ਪੇਸ਼ੈਂਟਸ ਦਾ।
ਓਕੇ ਸਰ, ਸਰ ਤੁਸੀਂ ਦੱਸ ਸਕਦੇ ਹੋ ਕਿ ਅੱਜ ਤੱਕ ਤੁਸੀਂ ਕਿੰਨੇ ਪੇਸ਼ੈਂਟ ਦਾ ਇਲਾਜ, ਤੁਹਾਡੇ ਕੋਲ ਕੋਈ ਐਸਟੀਮੇਟ ਹੋਏਗਾ?
ਮੈਮ, ਵੈਸੇ ਤਾਂ ਸਾਡੇ ਕੋਲ ਰਿਕਾਰਡ ਲੱਗਿਆ ਹੁੰਦਾ, ਰਜਿਸਟਰ ਲੱਗਿਆ ਹੁੰਦਾ ਡਾਕਟਰਸ ਕੋਲ, ਪਰ ਸਾਡੀ ਐਵਰੇਜ ਜਿਹੜੀ ਗੱਲ ਕਰੀਏ 25-26 ਪੇਸ਼ੈਂਟ ਦੀ ਐਵਰੇਜ ਸਾਡੀ ਹੈਗੀ ਹੈ, ਕਦੇ ਵੱਧ ਕਦੇ ਘੱਟ। ਈਵਨ ਕਿ ਸਾਡੇ ਕੋਲ ਜਦੋਂ ਫਲੱਡ ਆਇਆ ਸੀਗਾ, ਉਦੋਂ ਅਸੀਂ ਦਸ਼ਨਾਮੀ ਅਖਾੜਾ ਦੇ ਕੋਲ ਸੀਗਾ ਸਾਡਾ ਕੈਂਪ।
ਤੇ ਚਾਰੇ ਪਾਸੇ ਪਾਣੀ ਸੀ ਸ਼ਹਿਰ ਦੇ, ਸਾਡੇ ਡਾਕਟਰ ਵੀ ਪਹੁੰਚ ਨਹੀਂ ਸਕੇ। ਸਾਡੇ ਕੋਲ ਪੇਸ਼ੈਂਟਸ ਵਿਚਾਰੇ ਪਜਾਮਾ ਸਾੜੀਆਂ ਉੱਪਰ ਚੱਕ ਕੇ ਆਏ, ਪੰਜ ਛੇ ਪੇਸ਼ੈਂਟ ਦੀ ਐਵਰੇਜ ਸਾਡੇ ਕੋਲ ਉਦੋਂ ਵੀ ਰਹੀ। ਅਸੀਂ ਫੋਨ 'ਤੇ ਡਾਕਟਰ ਨਾਲ ਗੱਲ ਕਰਕੇ, ਉਹਨਾਂ ਦੀ ਸਲਾਹ ਲੈ ਕੇ, ਉਹਨਾਂ ਨਾਲ ਗੱਲ ਕਰਵਾ ਕੇ ਪੇਸ਼ੈਂਟ ਦੀ ਉਹਨਾਂ ਨੂੰ ਦਵਾਈਆਂ ਦਿੱਤੀਆਂ।
Okay sir. Sir, ਇਸ ਟਾਈਮ 'ਤੇ ਤੁਸੀਂ ਕਦੇ ਗਵਰਨਮੈਂਟ ਨੂੰ ਜਾਂ ਫਿਰ ਹੈ ਨਾ ਕੋਈ ਹੋਰ ਆਫੀਸਰ ਦੇ ਮੂਹਰੇ ਜਾ ਕੇ ਨਹੀਂ ਕਿਹਾ ਹੈਗਾ?
ਸਾਨੂੰ ਅਜੇ ਤੱਕ ਕੋਈ ਹੈਲਪ ਨਹੀਂ ਮਿਲੀ। ਅਸੀਂ MLA ਸਾਹਿਬ ਨੂੰ ਵੀ ਲੈਟਰ ਦਿੱਤੀ, ਅਸੀਂ EO ਸਾਹਿਬ ਨੂੰ ਵੀ ਕਮੇਟੀ ਦੇ ਨਗਰ ਨਿਗਮ ਦੇ ਐਪਲੀਕੇਸ਼ਨ ਦਿੱਤੀ ਹੈ ਕਿ ਸਾਨੂੰ ਕੁਝ ਜਗ੍ਹਾ ਪ੍ਰੋਵਾਈਡ ਕਰਵਾਈ ਜਾਵੇ। ਸਾਡੀ ਜਗ੍ਹਾ ਜਿਹੜੀ ਦੇਖ ਰਹੇ ਹੋ ਕਿਰਾਏ ਦੀ ਹੈ।
ਹਾਂਜੀ।
ਸੋ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ, ਅਸੀਂ ਹੌਲੀ ਹੌਲੀ ਹਸਪਤਾਲ ਬਣਾ ਲਵਾਂਗੇ। ਪਰ ਸਾਨੂੰ ਕੋਈ ਵਧੀਆ ਰਿਸਪੌਂਸ ਕਿਸੇ ਪਾਸੋਂ ਨਹੀਂ ਮਿਲਿਆ। ਹੁਣ ਵੀ ਸਾਡੇ ਕੋਲ ਸੁਜੈਸ਼ਨ ਆਇਆ ਵੀ ਇਸ ਤੋਂ ਪਹਿਲਾਂ ਕਿ ਤੁਸੀਂ ਆਪਣੀ ਜਗ੍ਹਾ ਖਰੀਦੋ। ਅਸੀਂ ਜਗ੍ਹਾ ਖਰੀਦਣ ਵਾਸਤੇ ਮਤਾ ਪਾ ਚੁੱਕੇ ਹਾਂ, ਲੋਕਾਂ ਨੂੰ ਰਿਕੁਐਸਟ ਪਾ ਚੁੱਕੇ ਹਾਂ ਕਿ ਅਸੀਂ ਜਗ੍ਹਾ ਲੈਣੀ ਹੈ, 4-5 ਵਿਸਵੇ ਜਗ੍ਹਾ ਲੈ ਕੇ, ਕਿਉਂਕਿ 15-20 ਲੱਖ ਦੀ ਜਗ੍ਹਾ ਹੋਏਗੀ। 15-20 ਲੱਖ ਦੀ ਜਗ੍ਹਾ ਲੈ ਕੇ 40-50 ਲੱਖ ਰੁਪਇਆ ਉਸ ਨੂੰ ਬਣਾਉਣ ਵਾਸਤੇ ਵੀ ਚਾਹੀਦਾ, ਕੰਸਟਰਕਸ਼ਨ ਦੇ ਪੈਸਾ ਬਹੁਤ ਲੱਗਦਾ। ਸੋ ਬੜਾ ਵੱਡਾ ਕਦਮ ਹੈ, ਪਰ ਇੱਕ ਹੌਸਲਾ ਹੈਗਾ ਕਿ ਜੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਜੇ ਮੇਰੇ ਮਾਲਿਕ ਨੇ ਇੱਥੋਂ ਤੱਕ ਪਹੁੰਚਾਇਆ ਮੱਲਮ ਪੱਟੀ ਤੋਂ, ਤਾਂ ਉਹ ਅੱਗੇ ਵੀ ਕਿਰਪਾ ਕਰੇਗਾ। ਉਹਨਾਂ ਲੋਕਾਂ ਦੀਆਂ ਦੁਆਵਾਂ ਕਦੇ ਵਿਅਰਥ ਨਹੀਂ ਜਾਣਗੀਆਂ ਜੋ ਇੱਥੋਂ ਠੀਕ ਹੋ ਕੇ ਗਏ ਨੇ। ਬਸ ਇਹੀ ਸਾਡਾ ਹੌਸਲਾ, ਇਹੀ ਸਾਡਾ ਤਜਰਬਾ ਹੈ।
Thank you sir, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਅੱਛਾ ਲੱਗਿਆ ਜੀ।
ਔਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋਗੇ।
ਪਰਮਾਤਮਾ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਸਕਸੈਸ ਦੇਵੇ। ਜੋ ਮਿਸ਼ਨ ਲੈ ਕੇ ਅੱਜ ਤੁਸੀਂ ਸਾਡਾ ਇੰਟਰਵਿਊ ਕਰਨ ਆਏ ਹੋ ਜਾਂ ਸਾਡੇ ਨਾਲ ਗੱਲਬਾਤ ਕਰਨ ਆਏ ਹੋ, ਤੁਸੀਂ ਉਹਦੇ ਵਿੱਚ ਸਫਲ ਹੋਵੋ।